ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਅਕਾਲ ਪੁਰਖ, ਭਗਵਾਨ, ਅੱਲਾ, ਵਾਹਿਗੁਰੂ, ਨੂਰੀ, ਅੱਬਾ, ਗੋਡ, ਅਨੇਕਾਂ ਹੀ ਨਾਮਾਂ ਦੇ ਨਾਲ ਉਸ ਪਾਰਬ੍ਰਹਮ ਨੂੰ ਸਾਰਾ ਸੰਸਾਰ ਯਾਦ ਕਰਦਾ। ਔਰ ਹਰ ਸੰਗਤ ਜੀਓ, ਆਪ ਸਾਰੇ ਜੋ ਅੱਜ ਵੀਰ ਸਤਬੀਰ ਸਿੰਘ ਦੇ ਘਰ ਇਕੱਠੇ ਹੋਏ ਹੋ, ਉਸ ਨਿਰੰਕਾਰ ਦੀ ਆਮਦ ਵਜੋਂ ਔਰ ਉਸ ਦਾ ਜਸ ਗਾਇਨ ਸੁਣਨ ਔਰ ਕਰਨ ਵਜੋਂ, ਆਪ ਜੀ ਬਹੁਤ ਹੀ ਵਡਭਾਗੀ ਹੋ। ਆਪ ਉਸ ਨਿਰੰਕਾਰ, ਉਸ ਭਗਵਾਨ ਦੀ ਬਣਾਈ ਹੋਈ ਹਰ ਸੰਗਤ ਹੋ, ਭਗਵਾਨ ਦੁਆਰਾ ਬਣਾਏ ਹੋਏ ਭਗਤ ਜੇ। ਤੁਹਾਨੂੰ ਕੋਈ ਕੁਛ ਦੱਸ ਜੀਏ ਭਗਵਾਨ ਬਾਰੇ, ਇੰਨੇ ਜੋਗੀ ਇਹ ਰਸਨਾ ਨਹੀਂ। ਪਰਮਾਤਮਾ ਨੇ 994 ਜੁਗ ਚੌਕੜੀ ਤੋਂ ਬਾਅਦ ਆਪਣਾ ਪ੍ਰਗਟਾਵਾ ਕੀਤਾ। ਪਰ ਪਰਮਾਤਮਾ ਦੋ, ਤਿੰਨ, ਚਾਰ, ਪੰਜ ਨਹੀਂ ਹੁੰਦੇ, ਪਰਮਾਤਮਾ ਇੱਕ ਹੁੰਦਾ, ਉਹ ਜੰਮਣ ਮਰਨ ਚ ਨਹੀਂ ਆਉਂਦਾ। ਇਹ ਮਹਾਰਾਜ ਨੇ ਆਪਣੀ ਹਰ ਬਾਣੀ ਦੇ ਵਿੱਚ ਵੀ ਲਿਖਾਤਾ। ਔਰ ਇਸ ਚੀਜ਼ ਦੀ ਗਵਾਹੀ ਪਰਮਾਤਮਾ ਨੇ ਚੌਂ ਯੁਗਾਂ 'ਚ ਜਿਹੜੇ ਸ਼ਾਸਤਰ ਲਿਖਵਾਏ, ਉਹਨਾਂ 'ਚ ਵੀ ਅੰਕਿਤ ਕਰਵਾਇਆ, ਭਾਵੇਂ ਅੰਜੀਲ ਕਹਿ ਲਓ, ਕੁਰਾਨ ਕਹਿ ਲਓ, ਗੀਤਾ ਕਹਿ ਲਓ, ਮਹਾਭਾਰਤ ਕਹਿ ਲਓ, ਕੋਈ ਕਹਿ ਲਓ, 18 ਪੁਰਾਣ ਕਹਿ ਲਓ।
ਚਾਰ ਵੇਦ ਕਹਿ ਲਓ, ਨਿਰੰਕਾਰ ਨੇ ਆਪਣੀ ਗੱਲ ਜਦੋਂ ਕੀਤੀ, ਉਹਨੇ ਕਿਹਾ ਕਿ ਮੈਂ ਜੰਮਣ ਮਰਨ 'ਚ ਨਹੀਂ ਆਉਂਦਾ ਔਰ ਮੈਂ ਜੋਤ ਸਰੂਪ ਆ। ਜਦੋਂ ਜਦੋਂ ਪਰਮਾਤਮਾ ਦੀ ਗੱਲ ਹੋਣੀ ਆ, ਉਦੋਂ ਉਦੋਂ ਸਾਨੂੰ ਇਹ ਲੈ ਕੇ ਚੱਲਣਾ ਪੈਣਾ। ਪਰਮੇਸ਼ਰ ਨੇ ਵਜੂਦ ਧਾਰਨ ਕੀਤਾ ਸਾਡੇ ਵਾਸਤੇ, ਸਾਡੇ ਵਾਸਤੇ ਧਾਰਨ ਕੀਤਾ। ਪਹਿਲਾਂ ਬਰਕੀ, ਫੇਰ ਘਵਿੰਡ ਔਰ ਫੇਰ 27 ਚੱਕ ਜੇਠੂਵਾਲ। ਉਹਨੇ ਧਾਰਨ ਕੀਤਾ, ਜੰਮਿਆ ਨਹੀਂ। ਔਰ ਇਹ ਜਿੰਨੀ ਸਾਨੂੰ ਚਾਹੀਦਾ ਕਿ ਇਹ ਅਸੀਂ ਖੰਡਨ ਵਜੋਂ ਜਾਂ ਇੱਕ ਦੂਜੇ ਨੂੰ ਸਮਝਾਉਣ ਵਜੋਂ ਸਾਨੂੰ ਚਾਹੀਦਾ ਕਿ ਇਹਨੂੰ ਅਸੀਂ ਮੰਨ ਲਈਏ। ਮੰਨਣ 'ਚ ਵਡਿਆਈ ਆ ਔਰ ਬਿਹਤਰੀ ਆ ਕਿ ਪਰਮਾਤਮਾ ਆਦਿ ਜੁਗਾਦਿ ਨਿਰਗੁਣ ਨਿਰੰਕਾਰ ਨਿਰਾਕਾਰ ਰਹਿੰਦਾ, ਉਹ ਜੋਤ ਸਰੂਪ ਆ, ਜੋਤ ਦੀਂਹਦੀ ਨਹੀਂ, ਜਾਂ ਤੇ ਕਹੋ ਜੋਤ ਦਿਖਦੀ ਕਿਸੇ ਨੂੰ। ਜਿਸ ਤਰ੍ਹਾਂ ਜੋਤ ਕਦੀ ਜੰਮਣ ਮਰਨ 'ਚ ਨਹੀਂ ਆਉਂਦੀ, ਨਿਰੰਜਣ ਆ, ਜੋਤ ਨਿਰੰਜਣ ਆ, ਨਿਰਾਕਾਰ ਆ। ਸ਼ਬਦ ਜੰਮਣ ਮਰਨ 'ਚ ਨਹੀਂ ਆਉਂਦੇ, ਨਿਰਾਕਾਰ ਆ, ਨਿਰਗੁਣ ਆ, ਨਾ ਜੋਤ ਦਿਖਦੀ ਨਾ ਸ਼ਬਦ ਦਿਖਦਾ। ਔਰ ਇਹ ਆਦਿ ਜੁਗਾਦ ਤੋਂ ਇਹੋ ਗੱਲ ਬਣਤਰ ਬਣਦੀ ਆਈ ਆ ਔਰ ਗਾਂਹ ਵੀ ਰਹਿਣੀ ਆ। ਇਹ ਨਹੀਂ ਕਿ ਵੀ ਜਦੋਂ ਬਰਕੀ ਵਾਲੀ ਖੇਡ ਹੋਈ, ਘਵਿੰਡ ਵਾਲੀ ਖੇਡ ਹੋਈ, 27 ਚੱਕ ਵਾਲੀ ਖੇਡ ਹੋਈ, ਬਸ ਇੰਨੇ ਕੁ ਟਾਈਮ ਵਾਸਤੇ ਪ੍ਰਮਾਤਮਾ ਆਇਆ, ਉਤੋਂ ਨਾ ਗਾਂਹ ਹੀ ਤੇ ਨਾ ਪਛਾਂਹ ਹੀ, ਨਾ ਹੁਣ ਆ। ਕੀ ਇਦਾਂ ਹੁੰਦਾ ਕਿ ਪ੍ਰਮਾਤਮਾ ਕਦੀ ਗੈਰ ਹਾਜ਼ਰ ਹੁੰਦਾ? ਕਿ ਅੱਜ ਗੈਰ ਹਾਜ਼ਰ ਹੈਗਾ ਵਾ? ਉਹ ਤਾਂ ਆਦਿ ਜੁਗਾਦ ਰਹਿੰਦਾ। ਸੱਤ ਕਰਕੇ ਜੋ ਉਹਨੇ ਬਾਣੀ ਚ ਲਿਖਾਤਾ ਮੰਨ ਲਈਏ। ਜੇ ਉਹ ਕਹਿੰਦਾ ਕਿ ਮੈਂ ਨਿਰਗੁਣ ਹੋ ਕੇ ਤੁਹਾਨੂੰ ਆਪਣੇ ਦਰਸ਼ਨ ਦਿੱਤੇ, ਪਹਿਲਾਂ ਉਹਨੇ ਨਿਰਗੁਣ ਸਰਗੁਣ ਦੀ ਖੇਲ ਕੀਤੀ, ਘਵਿੰਡ ਸੱਤ, ਫਿਰ ਉਸੇ ਨੇ ਕਹਿ ਦਿੱਤਾ ਕਿ ਮੈਂ ਹੁਣ ਸਰਗੁਣ ਨਿਰਗੁਣ ਦੀ ਖੇਲ ਕੀਤੀ ਆ, ਜੋਤੀ ਜਾਮਾ ਪਹਿਨ ਕੇ ਮੈਂ ਮਾਤ ਲੋਕ ਤੇ ਬੌੜ ਆਇਆ। ਕਾਹਦੇ ਵਾਸਤੇ ਆਇਆ? ਤੁਹਾਡੇ ਸਾਡੇ ਵਾਸਤੇ ਆਇਆ। ਔਰ ਇਹ ਬਣਤਰ, ਇਹ ਜਿਹੜਾ ਪ੍ਰਗਟਾਵਾ ਹੋਇਆ, ਇਹ 994 ਜੁਗ ਚੌਕੜੀ ਤੋਂ ਬਾਅਦ ਹੋਇਆ। ਪਰਮਾਤਮਾ ਆਦਿ ਜੁਗਾਦ ਆਪਣੀ ਖੇਲ ਕਰਦਾ, ਜੋਤ ਸ਼ਬਦੀ ਖੇਲ ਚੱਲਦੀ ਰਹਿੰਦੀ ਹੈ ਨਿਰੰਤਰ, ਪਰ ਪ੍ਰਗਟਾਵਾ ਨਹੀਂ ਹੁੰਦਾ ਕਦੀ। ਪ੍ਰਗਟਾਵਾ ਨਿਰੰਕਾਰ 994 ਜੁਗ ਚੌਕੜੀ ਤੋਂ ਬਾਅਦ ਕਰਦਾ। ਕਾਹਦੇ ਵਾਸਤੇ? ਉਹਦੇ ਪਿਆਰੇ ਦੁਲਾਰੇ ਭਗਤ ਜਿਹੜੇ ਉਹਨੂੰ ਪਿਆਰ ਕਰਦੇ ਆ, ਚੌਂ ਜੁਗਾਂ 'ਚ ਘੇਰ ਲਿਆਉਂਦਾ ਸਾਰਿਆਂ ਨੂੰ ਆਪਣੇ ਸਮੇਂ ਦੇ ਵਿੱਚ, ਔਰ ਉਹਨਾਂ ਦੇ ਲੇਖ 24 ਗ੍ਰੰਥਾਂ ਦੇ ਵਿੱਚ ਲਿਖਾ ਦਿੰਦਾ। ਔਰ ਉਸੇ ਭਗਵਾਨ ਨੇ ਵੀਰ ਜੀ ਹੁਣਾਂ ਨੇ ਮੇਰੇ ਤੋਂ ਪਹਿਲਾਂ ਲਿਖਤ ਪੜ੍ਹੀ ਮਨਮਤ ਵਾਲੀ, ਗੁਰਮਤ ਵਾਲੀ। ਹਰ ਸੰਗਤ ਜੀਓ, ਪਰਮੇਸ਼ਰ ਨੇ ਗੁਰਮਤ ਦਿੱਤੀ ਸਾਨੂੰ, ਉਸੂਲ ਦੇ ਦਿੱਤੇ ਸਤਯੁਗ ਦੇ। ਪਹਿਲਾ ਉਸੂਲ ਨਿਰਗੁਣ ਜੋਤ ਅਕਾਲ ਪੁਰਖ ਦਾ ਕੇਵਲ ਇਸ਼ਟ ਮੰਨਣਾ। ਨਿਰਗੁਣ ਜੋਤ ਅਕਾਲ ਪੁਰਖ ਦਾ ਇਸ਼ਟ ਇਸ ਕਰਕੇ ਦਿੱਤਾ ਗਿਆ ਕਿਉਂਕਿ ਉਹ ਜੋਤੀ ਜਾਮਾ ਪਹਿਨ ਕੇ ਸਨਮੁਖ ਸਾਖਿਆਤ ਤੁਹਾਨੂੰ ਨਜ਼ਰੀ ਆਇਆ। ਉਹਨੇ ਕਿਹਾ, ਨਿਰਗੁਣ ਜੋਤ ਅਕਾਲ ਪੁਰਖ ਦਾ ਇਸ਼ਟ ਮੰਨੋ। ਨਾ ਉਹਨੇ ਆਉਣ ਵਾਲੇ ਦਾ ਦਿੱਤਾ, ਕਿਉਂਕਿ ਉਸ ਤੋਂ ਬਾਅਦ ਆਉਣਾ ਨਹੀਂ ਕਿਸੇ ਨੇ। ਉਸ ਤੋਂ ਬਾਅਦ ਕਿਸੇ ਨੇ, ਉਸ ਤੋਂ ਬਾਅਦ ਫਿਰ ਉਹੀ ਬਣਤਰ ਚੱਲਣੀ ਜਿਹੜੀ ਕਦੀ ਦੀਂਹਦੀ ਨਹੀਂ। ਉਹ ਦਿਖਿਆ ਤੁਹਾਨੂੰ ਆ ਕੇ ਕੌਣ? ਨਿਰਗੁਣ ਜੋਤ ਅਕਾਲ ਪੁਰਖ ਤੁਹਾਨੂੰ ਅੱਖਾਂ ਨਾਲ ਨਜ਼ਰੀ ਆਇਆ। ਤੁਹਾਡੇ ਵਿੱਚ ਬਣਤਰ ਬਣ ਕੇ ਉਹ ਤੁਹਾਡੇ ਵਿੱਚ ਤੁਰਦਾ ਫਿਰਦਾ ਰਿਹਾ, ਤੁਹਾਡੇ ਵਿੱਚ ਵਿਚਰਨ ਕੀਤਾ ਉਹਨੇ। ਉਹਦਾ ਇਸ਼ਟ ਚੱਲਣਾ ਆ। ਔਰ ਉਸੇ ਨੇ ਜਿਹਨੇ ਤਿੰਨੇ ਬਣਤਰਾਂ ਬਣਾਈਆਂ, ਬਰਕੀ ਵਾਲੀ, ਘਵਿੰਡ ਵਾਲੀ ਔਰ 27 ਚੱਕ ਵਾਲੀ, ਉਹਨੇ ਕਿਹਾ ਕਿ ਨਿਰਗੁਣ ਜੋਤ ਅਕਾਲ ਪੁਰਖ ਦਾ ਇਸ਼ਟ ਮੰਨੋ। ਔਰ ਉਹਨੇ ਕਿਹਾ ਕਿ ਮੈਂ ਪਹਿਲਾ ਇਸ਼ਟ ਨਹੀਂ ਰਹਿਣ ਦੇਣਾ ਤੇ ਇਸ਼ਟ ਇੱਕੋ ਚੱਲਣਾ ਜੇ। ਔਰ ਉਸੇ ਨੇ ਦੂਜਾ ਹੁਕਮ ਦਿੱਤਾ, ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ, ਜੇ ਸਰੀਰ ਵਿੱਚ ਪ੍ਰਗਟ ਹੋਵੇ ਉਹਦਾ ਸਤਿਕਾਰ ਕਰੋ, ਕਰੋ ਸਤਿਕਾਰ ਨਾ। ਔਰ ਕੇਵਲ ਉਹ ਤਿੰਨਾਂ ਦਾ ਨਾ ਕਰੋ, ਕੇਵਲ ਉਹ ਤਿੰਨ ਬਣਤਰਾਂ ਦਾ ਨਾ ਕਰੋ ਜਿਨ੍ਹਾਂ ਦੀ ਜਾਣਕਾਰੀ ਤੁਹਾਨੂੰ ਆ ਸਿਰਫ, ਸੰਸਾਰ ਨੂੰ ਨਹੀਂ ਉਹਦੇ ਨਾਲ ਕੋਈ ਲੈਣਾ ਦੇਣਾ, ਕਿਉਂਕਿ ਉਹਨਾਂ ਨੂੰ ਜਣਾਈ ਨਹੀਂ ਹੋਈ, ਸਾਨੂੰ ਹੋਈ। ਪਰ ਜਿੱਥੇ ਉਹ ਤਿੰਨਾਂ ਦਾ ਕਰੋ, ਉੱਥੇ 23 ਅਵਤਾਰਾਂ ਦਾ ਵੀ ਕਰੋ, ਉਹ ਵੀ ਸ਼ਬਦ ਦੀ ਖੇਡ ਆ। ਉੱਥੇ ਪੈਗੰਬਰਾਂ ਦਾ ਕਰੋ, ਉਹ ਵੀ ਸ਼ਬਦ ਦੀ ਖੇਡ ਆ। ਉੱਥੇ ਹੀ 10 ਗੁਰੂ ਸਾਹਿਬਾਨਾਂ ਦਾ ਕਰੋ, ਉਹ ਵੀ ਸ਼ਬਦ ਦੀ ਖੇਡ ਆ। ਔਰ ਸ਼ਬਦ ਦੀ ਖੇਡ ਆਦਿ ਜੁਗਾਦਿ ਸ਼ਬਦ ਮੁਖਾਤਬ ਰਹਿੰਦਾ। ਜੇ ਇਹ ਤਿੰਨ ਬਣਤਰਾਂ ਬਣੀਆਂ, ਇਹਦੇ ਵਿੱਚ ਵੀ 24 ਨੰਬਰ 'ਚ ਪ੍ਰਮਾਤਮਾ ਨੇ ਕਹਿ ਦਿੱਤਾ, ਸਤਿਗੁਰੂ ਸ਼ਬਦ ਕਹੇ ਮੈਂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਾ ਖੇਲ ਕੀਤਾ ਅਪਾਰਾ। ਕੀ ਕਰੋਗੇ? ਅਸੀਂ ਕੁਛ ਨਹੀਂ ਕਰ ਸਕਦੇ। ਅਸੀਂ ਕੀ ਕਰ ਸਕਦੇ ਹਾਂ? ਨਿਰੰਕਾਰ ਤੂੰ ਬੇਅੰਤ ਆ, ਤੇਰਾ ਕੋਟਨ ਕੋਟ ਸ਼ੁਕਰਾਨਾ, ਤੂੰ ਆਪਣੀ ਕਿਰਪਾ ਦੇ ਨਾਲ ਸਾਨੂੰ ਆਪਣੇ ਨਾਲ ਜੋੜਿਆ, ਤੂੰ ਦਇਆ ਕਰ, ਆਪਣੇ ਚਰਨਾਂ ਨਾਲ ਮੇਲੀ ਰੱਖੀਂ, ਤੂੰ ਮੇਲੀ ਰੱਖਣੀ, ਤੂੰ ਕਰ ਸਕਦਾ, ਸਾਡੇ ਤੋਂ ਨਹੀਂ ਜੁੜ ਕੇ ਰਿਹਾ ਜਾਣਾ। ਅਸੀਂ ਬੜੇ ਕੋਝੇ ਕਮਲੇ ਆਂ, ਅਸੀਂ ਤੇ ਇੱਕ ਦੂਜੇ ਦੀ ਗੱਲ ਨਹੀਂ ਸਰਦੇ। ਵੀਰ ਜੀ ਹੁਣਾਂ ਨੇ ਕਿਹਾ ਸੀ 10 ਮਿੰਟ, ਕਿਹਾ ਸੀ ਨਾ, ਮਨਮਤ ਦੀ ਵੀ ਗੱਲ ਹੋਈ, ਗੁਰਮਤ ਦੀ ਵੀ ਗੱਲ ਹੋਈ। ਤੇ ਗੁਰਮਤ ਕੀ ਕਹਿੰਦੀ ਆ? ਬੜਾ ਕੁਝ ਕਹਿੰਦੀ ਆ। ਕਿਤੇ ਨਾ ਕਿਤੇ ਵਿਚਾਰ ਕਰੀਏ। ਔਰ ਮੈਨੂੰ ਇਸ਼ਾਰਾ ਕਰ ਦਿਓ ਜੀ ਜਦੋਂ ਹੋ ਗਿਆ ਟਾਈਮ। ਹਰ ਸੰਗਤ ਜੀਓ, ਇਹ ਮਿਸ਼ਨ, ਜਿਹਦੇ ਮਿਸ਼ਨ ਸਦਕਾ ਜਿਹੜੇ ਅਕਾਲ ਪੁਰਖ ਨੇ ਜਿਹੜਾ ਮਿਸ਼ਨ ਲਾਗੂ ਕੀਤਾ, ਉਹਨੇ ਉਹੋ ਹੀ ਮਿਸ਼ਨ ਲਾਗੂ ਕੀਤਾ ਜਿਹੜਾ ਸੱਚ ਆ।
ਮਿਸ਼ਨ ਸੱਚ ਉਹੀ ਹੁੰਦਾ ਵਾ ਜਿਹੜਾ ਕਦੀ ਖਤਮ ਹੀ ਨਹੀਂ ਹੁੰਦਾ। ਨਾ ਆਤਮਾ ਕਦੀ ਖਤਮ ਹੁੰਦੀ ਤੁਹਾਡੀ, ਨਾ ਤੁਹਾਡਾ ਪਰਮਾਤਮਾ ਕਦੀ ਖਤਮ ਹੁੰਦਾ। ਤੇ ਪਰਮਾਤਮਾ ਨੇ ਕਿਹੜਾ ਮਿਸ਼ਨ ਲਾਇਆ? ਸੋ ਹੰਗ, ਸੋ ਪਰਮਾਤਮ ਹੰਗ ਆਤਮ। ਇਹਦਾ ਮਿਸ਼ਨ ਲਾ ਦਿੱਤਾ, ਇਹਦਾ ਮੇਲ ਕਰਨਾ ਤੁਹਾਨੂੰ ਤੀਜਾ ਹੁਕਮ ਦੇ ਦਿੱਤਾ ਪਰਮਾਤਮਾ ਨੇ। ਆਤਮਾ ਪਰਮਾਤਮਾ ਦਾ ਮੇਲ ਕਰਨਾ, ਇਹ ਸਤਯੁਗ ਦੇ ਸੱਤ ਧਰਮ ਦੇ ਹੁਕਮਾਂ ਚੋਂ ਇੱਕ ਹੈ। ਔਰ ਜਿਸ ਤਰ੍ਹਾਂ ਅਕਾਲ ਪੁਰਖ ਆਦਿ ਜੁਗਾਦਿ ਇੱਕ ਰਹਿੰਦਾ, ਉਸੇ ਤਰ੍ਹਾਂ ਤੁਹਾਡੀ ਆਤਮਾ ਵੀ ਹਮੇਸ਼ਾ ਇੱਕ ਰਹਿੰਦੀ ਆ। ਔਰ ਇੱਕ ਆਤਮਾ ਨੇ ਇੱਕ ਪਰਮਾਤਮਾ ਦੇ ਨਾਲ ਮੇਲ ਕਰਨਾ ਹੁੰਦਾ। ਮੇਲਣ ਵਾਲਾ ਅਗੰਮੜਾ ਸ਼ਬਦ, ਉਹ ਵੀ ਨਿਰੰਕਾਰ ਦਾ ਅਗੰਮੜਾ ਸੁੱਤ, ਉਹ ਵੀ ਨਿਰਗੁਣ, ਉਹ ਵੀ ਦੀਂਹਦਾ ਨਹੀਂ। ਤੁਹਾਡੀ ਆਤਮਾ ਉਹ ਵੀ ਦਿਖਦੀ ਨਹੀਂ। ਤੇ ਆਤਮ ਨੇ ਪਰਮਾਤਮਾ ਦੇ ਨਾਲ ਮੇਲ ਕਰਨਾ ਸਦਾ ਸਦਾ ਇਹੋ ਰੀਤ ਲਾਗੂ ਕਰਤੀ ਪਰਮਾਤਮਾ ਨੇ। ਔਰ ਇਹਦੇ ਵਾਸਤੇ, ਇਹ ਮਿਲਨ ਕਰਨ ਵਾਸਤੇ ਕਿਸੇ ਆਤਮਾ ਨੂੰ ਕਿਸੇ ਬੁਲਾਰੇ ਦੀ ਲੋੜ ਨਹੀਂ, ਕਿਸੇ ਆਤਮਾ ਨੂੰ ਜਾਂ ਉਸ ਨਿਰੰਕਾਰ ਨੂੰ ਕਿਸੇ ਬੁਲਾਰੇ ਦੀ ਲੋੜ ਨਹੀਂ ਕਿ ਉਹ ਵਿਚੋਲਾ ਪੈ ਕੇ ਮੇਰੀ ਗੱਲ ਕਰੋ। ਉਹਨੇ ਸਿਰਫ ਔਰ ਸਿਰਫ ਸਾਨੂੰ ਡਿਊਟੀ ਦਿੱਤੀ। ਅਸੀਂ ਕਿਤੇ ਨਾ ਕਿਤੇ ਆ ਜਿਹੜੇ ਸਾਡੇ ਜੋੜ ਮੇਲੇ ਹੁੰਦੇ ਆ ਸਤਯੁਗ ਦੇ ਹੁੰਦੇ ਆ ਨਾ, ਟੂਰ ਪ੍ਰੋਗਰਾਮ ਜਿਹਨੂੰ ਕਹਿੰਦੇ ਆ, ਭਾਵੇਂ ਕਿਤੋਂ ਦੇ ਹੋਣ, ਭਾਵੇਂ ਦਿੱਲੀ ਵਾਲੇ ਹੋਣ, ਕਲਸੀਆਂ ਵਾਲੇ ਹੋਣ, ਭਾਵੇਂ ਜੇਠੂ ਵਾਲੇ ਆ, ਅਸੀਂ ਲੋਕ ਆਪਣੇ ਆਪਣੇ ਦਾਇਰੇ 'ਚ ਮਹਿਦੂਦ ਆ। ਜਿਹੜੀ ਆ ਭੋਲੇ ਭਾਲੇ ਭਗਤ ਪਰਮੇਸ਼ਰ ਨੇ ਬਣਾਏ, ਇਹਨਾਂ ਅੱਗੇ ਆ ਕੇ ਖਲੋ ਖਲੋ ਕੇ ਬਾਹਾਂ ਕੱਢ ਕੱਢ ਕਹਿੰਦੇ ਆ ਜੀ ਬੁੱਕੋ। ਤੁਹਾਨੂੰ ਇਹਨਾਂ ਅੱਗੇ ਬੁੱਕਣ ਨੂੰ ਨਹੀਂ ਕਿਹਾ। ਚਲੋ ਚੱਲੀਏ ਸੰਸਾਰ ਦੇ ਵਿੱਚ, ਜਿਹੜੇ ਚੰਗਾ ਬੋਲ ਸਕਦੇ ਆ ਉਹਨਾਂ ਦੇ ਚਰਨਾਂ 'ਚ ਬੇਨਤੀ ਆ, ਆਓ ਸੰਸਾਰ 'ਚ ਜਾ ਕੇ ਗੱਲ ਕਰੀਏ। ਸੰਸਾਰ ਉਡੀਕਦਾ, ਸੰਸਾਰ ਬਹੁਤ ਦੁਖੀ ਆ, ਉਹ ਮਿਲਣਾ ਚਾਹੁੰਦਾ, ਤੁਸੀਂ ਗੱਲ ਕਰੋ ਉਹਨਾਂ ਦੇ ਨਾਲ ਪ੍ਰਮਾਤਮਾ ਦੀ। ਉਹ ਕਹਿੰਦੇ ਸਾਨੂੰ ਮਿਲਾਓ, ਪਰ ਅਸੀਂ ਜਾਂਦੇ ਨਹੀਂ। ਕਿਉਂ ਨਹੀਂ ਜਾਂਦੇ? ਕਿਉਂਕਿ ਅਗਲੇ ਸਵਾਲ ਪੁੱਛਣਗੇ। ਔਰ ਇੱਥੇ ਅਸੀਂ ਕਹਿੰਦੇ ਕਿ ਅਸੀਂ ਵਿਸ਼ਵਾਸੀ ਆ। ਉਹਨੇ ਕਿਹਾ ਹੈ ਕਿ ਜਾ ਕੇ ਜਿੱਥੇ ਸਾਰੇ ਇਕੱਠੇ ਹੋਏ ਹੋਣ, ਜਿੱਥੇ ਮੇਲਾ ਲੱਗਿਆ ਹੋਵੇ, ਉੱਥੇ ਨਿਡਰ ਹੋ ਕੇ ਮੇਰੀ ਗੱਲ ਕਰਿਓ, ਤੁਹਾਨੂੰ ਸਮਰੱਥਾ ਦਿੱਤੀ ਜਾਊਗੀ, ਤਾਕਤ ਦਿੱਤੀ ਜਾਊ। ਕਿਉਂ ਨਹੀਂ ਕਰਦੇ? ਉੱਥੇ ਸਾਡਾ ਵਿਸ਼ਵਾਸ ਕਿੱਥੇ ਜਾਂਦਾ? 20 ਮਾਘ ਸ਼ਹਿਨਸ਼ਾਹੀ ਸੰਮਤ 5, ਬਾਬਾ ਸਿੰਘ ਦੇ ਗ੍ਰਹਿ, ਪਿੰਡ ਅੱਲੜ ਪਿੰਡੀ, ਜ਼ਿਲ੍ਹਾ ਗੁਰਦਾਸਪੁਰ। ਮਾਘ ਦੇ ਮਹੀਨੇ ਦੀ ਲਿਖਤ ਆ, ਜਿੰਨੀ ਕੁ ਚੱਲੂਗੀ ਸਰਵਣ ਕਰਨਾ। ਹੁਣ ਇੱਕ ਦੀ ਗੱਲ ਆਉਂਦੀ ਆ, ਇੱਕ ਨੇ ਬਾਣੀ ਲਿਖਾਈ, ਇੱਕ ਸਮੇਂ ਦੇ ਉੱਤੇ ਇੱਕ ਮੌਜੂਦ ਰਿਹਾ, ਔਰ ਜਿਹਨੇ ਬਾਣੀ ਲਿਖਾਈ ਉਹਨੇ ਆਪਣੇ ਬਾਰੇ ਲਿਖਾਇਆ ਕਿ ਮੈਂ ਪੁਰਾਤਨ ਚ ਆਹ ਖੇਲਾਂ ਕੀਤੀਆਂ ਔਰ ਮੈਂ ਹੀ ਲੇਖ ਦੇਣੇ ਵਾਲਾ, ਔਰ ਮੈਂ ਹੀ ਤੁਹਾਡੇ ਲੇਖ ਦੇਣ ਵਾਸਤੇ ਤੁਹਾਨੂੰ ਖਿੱਚ ਲਿਆਇਆ ਆਪਣੇ ਚਰਨਾਂ ਦੇ ਵਿੱਚ। ਉਹ ਨਿਰੰਕਾਰ ਅੱਲੜ ਪਿੰਡੀ ਜ਼ਿਲ੍ਹਾ ਗੁਰਦਾਸਪੁਰ ਮੌਜੂਦ ਸੀਗਾ 20 ਤਰੀਕ ਨੂੰ, 20 ਮਾਘ ਨੂੰ, ਸ਼ਹਿਨਸ਼ਾਹੀ ਸੰਮਤ 5, ਬਾਬਾ ਸਿੰਘ ਦੇ ਗ੍ਰਹਿ। ਪੂਰਨ ਤੱਤ ਪ੍ਰਭੂ ਦਾ ਘਰ, ਉਹੀ ਸੀ ਨਾ, ਉਹਨੇ ਦਰਸ਼ਨ ਦਿੱਤੇ ਨਾ ਤੁਹਾਨੂੰ, ਤੁਹਾਨੂੰ ਸਾਰਿਆਂ ਨੂੰ ਮੇਲਿਆ ਕਿਹਨੇ? ਕੋਈ ਸੀਗਾ ਨਾ ਤੁਹਾਡੇ ਘਰਾਂ 'ਚ ਜਾਂਦਾ ਸੀ, ਜਿਹੜਾ ਤੁਹਾਨੂੰ ਕਹਿੰਦਾ ਸੀ ਕਿ ਮੈਂ ਪ੍ਰਭ ਹਾਂ, ਮਿਲੋ ਮੈਨੂੰ। ਤੇ ਉਹ ਕੀ ਲਿਖਾ ਰਿਹਾ? ਉਹ ਕਹਿੰਦਾ, ਪੂਰਨ ਤੱਤ ਪ੍ਰਭੂ ਦਾ ਘਰ, ਘਰਾਨਾ ਗੁਰ ਅਵਤਾਰ ਪੈਗੰਬਰ ਗਏ ਸਮਝਾਈਆ। ਇਹ ਘਰਾਨਾ ਕੌਣ ਦੱਸ ਕੇ ਗਿਆ? ਜਿਹੜੇ ਪਿਛਲੇ ਸੀ, ਭਵਿੱਖਬਾਣੀਆਂ ਕਰਕੇ ਗਏ।
ਪੂਰਨ ਤਤ ਪ੍ਰਭੂ ਦਾ ਘਰ ਘਰਾਨਾ, ਗੁਰ ਅਵਤਾਰ ਪੈਗੰਬਰ ਗਏ ਸਮਝਾਈਆ। ਜਿਸ ਗ੍ਰਹਿ ਪਾਰਬ੍ਰਹਮ ਦਾ ਸਰ, ਪਤ ਪਰਮੇਸ਼ਰ ਅੰਮ੍ਰਿਤ ਸਤ ਭਰਾਈਆ। ਕੌਣ ਦੱਸ ਕੇ ਗਿਆ? ਕੌਣ ਦੱਸ ਰਿਹਾ? ਨਿਰੰਕਾਰ। ਜਿਸ ਗ੍ਰਹਿ ਪਾਰਬ੍ਰਹਮ ਦਾ ਸਰ, ਪਾਰਬ੍ਰਹਮ ਕੌਣ? ਜਿਹੜਾ ਜੰਮਣ ਮਰਨ ਚ ਨਹੀਂ ਆਉਂਦਾ। ਸਰ ਸਰੋਵਰ ਕਿੱਥੇ ਸੀਗਾ? ਜਿਹੜਾ ਉਹ ਸਨਮੁਖ ਸਾਖਿਆਤ ਸਿੰਘਾਸਣ ਤੇ ਬੈਠਾ ਤੁਹਾਨੂੰ ਦਰਸ਼ ਦੇ ਰਿਹਾ ਸੀ, ਇਹ ਲਿਖਤ ਲਿਖਾ ਰਿਹਾ ਸੀ, ਉਹ ਆਪਣੀ ਗੱਲ ਕਰ ਰਿਹਾ। ਜਿਸ ਗ੍ਰਹਿ ਪਾਰਬ੍ਰਹਮ ਦਾ ਸਰ, ਪਤ ਪਰਮੇਸ਼ਰ ਅੰਮ੍ਰਿਤ ਸਤ ਭਰਾਈਆ। ਨਿਰਗੁਣ ਸਰਗੁਣ ਮਿਲੇ ਵਰ, ਨਿਰਗੁਣ ਸਰਗੁਣ ਮਿਲੇ ਵਰ, ਆਤਮ ਪਰਮਾਤਮ ਖੋਜ ਖੁਜਾਈਆ। ਧਨ ਦੌਲਤ ਵੇਖੇ ਜ਼ੋਰੂ ਜ਼ਰ, ਜ਼ਰਾ ਜ਼ਰਾ ਖੋਜ ਖੁਜਾਈਆ। ਲੈਣਾ ਦੇਣਾ ਜਾਣੇ ਨਾਰੀ ਨਰ। ਕੌਣ ਸੀ? ਕੋਈ ਸਾਧ ਸੰਤ ਪੰਜ ਤੱਤਾਂ ਵਾਲਾ ਇਹ ਲੈਣਾ ਦੇਣਾ ਦੱਸ ਸਕਦਾ ਕਿ ਅੱਜ ਜਾ ਕੇ ਖਲੋ ਹਾਂ ਕਿ ਅੱਗੇ ਉਹਨੂੰ ਕਹੋ ਕਿ ਵੀ ਦੱਸ ਮੈਂ ਪਿਛਲੇ ਜਨਮ 'ਚ ਕੀ ਸੀ, ਜਾਂ ਮੈਂ ਸੱਚਖੰਡ ਜਾਣਾ ਕਿ ਨਹੀਂ ਜਾਣਾ? ਉਹਨੂੰ ਆਪਣਾ ਨਹੀਂ ਪਤਾ ਹੁੰਦਾ, ਉਹ ਤੁਹਾਡਾ ਕੀ ਦੱਸੇਗਾ? ਪਰ ਇਹ ਜਿਹੜਾ ਬਾਣੀ ਲਿਖਾ ਰਿਹਾ, ਇਹ ਗੱਲ ਜਿਹੜੀ ਇਹ ਨਿਰੰਕਾਰ ਨੇ ਲਿਖਵਾਈ ਆ, ਇਹ ਬਾਣੀ ਵਰਗੀ ਗੱਲ ਨਾ ਕੋਈ ਗੁਰ, ਨਾ ਕੋਈ ਅਵਤਾਰ, ਨਾ ਕੋਈ ਪੀਰ ਪੈਗੰਬਰ ਕਰ ਸਕਿਆ। ਇਹ ਉਹੋ ਹੀ ਕਰ ਸਕਿਆ ਜਿਹੜਾ ਸਾਰਿਆਂ ਨੂੰ ਬਣਾਉਣ ਵਾਲਾ ਸੀ, ਜਿਹੜਾ ਬ੍ਰਹਿਮੰਡ ਖੰਡ ਸਾਰਿਆਂ ਦੀ ਬਣਤ ਬਣਾਉਣ ਵਾਲਾ ਸੀ, ਜਿਹੜਾ ਆਤਮਾ ਨੂੰ ਬਣਾਉਣ ਵਾਲਾ, ਜਿਹੜਾ ਸ਼ਬਦ ਨੂੰ ਬਣਾਉਣ ਵਾਲਾ, ਜਿਹੜਾ ਬ੍ਰਹਮਾ ਵਿਸ਼ਨੂੰ ਸ਼ਿਵ ਨੂੰ ਬਣਾਉਣ ਵਾਲਾ, ਉਹੋ ਹੀ ਇਹ ਗੱਲ ਲਿਖਵਾ ਸਕਦਾ ਸੀ ਜਿਹੜਾ ਸਾਰਿਆਂ ਦੇ ਲੇਖੇ ਲਿਖਣ ਵਾਲਾ ਸੀਗਾ। ਉਹ ਪਰਮਾਤਮਾ ਕੀ ਕਹਿੰਦਾ? ਲੈਣਾ ਦੇਣਾ ਜਾਣੇ ਨਾਰੀ ਨਰ, ਨਿਰਾਕਾਰ ਸਾਕਾਰ ਪਰਦਾ ਆਪ ਉਠਾਈਆ। ਉਹ ਕੌਣ ਸੀ? ਉਹ ਨਿਰੰਕਾਰ ਬੈਠਾ ਸੀ, ਮੌਜੂਦ ਸੀਗਾ, ਜਿਹੜਾ ਇਹ ਬਣਤ ਬਣਾ ਸਕਦਾ ਸੀ। ਸਾਚੀ ਪੌੜੀ ਆਪ ਚੜ੍ਹ, ਮੰਦਰ ਸੱਚ ਇੱਕ ਵਡਿਆਈਆ, ਭੇਵ ਖੋਲ ਕੇ ਚੇਤਨ ਜੜ, ਸੁਰਤੀ ਸ਼ਬਦੀ ਖੇਲ, ਸੁਰਤੀ ਸ਼ਬਦੀ ਵੇਖ ਵਿਖਾਈਆ। ਨਾ ਜੀਵਤ ਨਾ ਜਾਏ ਮਰ। ਦੱਸੋ ਫਿਰ ਹੁਣ। ਨਾ ਜੀਵਤ ਨਾ ਜਾਏ ਮਰ, ਆਦਿ ਅੰਤ ਏਕਾ ਰੰਗ ਸਮਾਈਆ। ਜਗਤ ਜਗਿਆਸੂ ਸਕੇ ਨਾ ਕੋਈ। ਧਿਆਨ ਨਾਲ ਹੁਣ। ਜਗਤ ਜਗਿਆਸੂ ਸਕੇ ਕੋਈ ਨਾ ਫੜ, ਖੋਜਿਆਂ ਹੱਥ ਕਿਸੇ ਨਾ ਆਈਆ। ਜਿਹੜਾ ਜੰਮਣ ਮਰਨ ਚ ਨਹੀਂ ਆਉਂਦਾ, ਉਹ ਦੀਂਹਦਾ ਹੀ ਨਹੀਂ। ਉਹ ਆਪ ਚਾਹਵੇ ਤਾਂ ਜਿਹਨੂੰ ਮਰਜ਼ੀ ਮਿਲ ਜਾਵੇ, ਔਰ ਅੱਜ ਵੀ ਮਿਲਦਾ। ਜਿਹੜੇ ਕਹਿੰਦੇ ਆ ਸਾਡੇ ਵੀਰ ਜਾਂ ਆਪਣੀ ਸੋਝੀ ਦੇ ਹਿਸਾਬ ਨਾਲ ਆਪਣੀ ਗੱਲਬਾਤ ਜਾਂ ਆਪਣੇ ਤਜਰਬੇ ਦੇ ਹਿਸਾਬ ਨਾਲ ਜਿਹੜਾ ਕੋਈ ਗੱਲ ਕਰਦੇ ਹੋ, ਨਿਰੰਕਾਰ ਕਦੀ ਕਿਤੇ ਨਹੀਂ ਜਾਂਦਾ। ਨਿਰੰਕਾਰ ਅੱਜ ਵੀ, ਜਿਹੜੇ ਕਹਿੰਦੇ ਆ 76 ਤੋਂ ਬਾਅਦ ਇਦਾਂ ਨਹੀਂ ਮਿਲਦਾ, ਸੱਤ ਕਿ ਉਹ ਤੁਰਦਾ ਫਿਰਦਾ, ਉੱਠਦਾ ਬਹਿੰਦਾ ਸਾਡੇ ਵਿੱਚ ਨਾ ਮਿਲੇ। ਪਰ ਜਿਹੜੀ ਗੱਲ ਪਹਿਲਾਂ ਉਹ ਸਿੱਖ ਪੜ੍ਹ ਕੇ ਗਏ ਆ, ਉਹ ਮੇਰੀ ਭੈਣ ਨੇ ਵੀ ਪੜ੍ਹੀ, ਉਹ ਬਣਤਰ ਜਿਹੜੀ ਆ, ਆਦਿ ਜੁਗਾਦਿ ਰਹਿੰਦੀ ਆ, ਜੁਗੋ ਜੁਗ ਪ੍ਰਮਾਤਮਾ ਐਸੀ ਖੇਲ ਕਰਦਾ ਤੁਹਾਡੇ ਬੰਕ ਦੇ ਵਿੱਚ। ਉਹਨੇ ਕਿਹਾ ਸੀ ਨਾ, ਚਲੋ ਉਹਨਾਂ ਦੀ ਗੱਲ ਕਰ ਲੈਂਦੇ ਹਾਂ। ਨਿਰੰਕਾਰ ਨੇ ਕਿਹਾ ਸੀ ਨਾ, ਪੰਜ ਜੈਕਾਰਿਆਂ 'ਚ ਮੈਨੂੰ ਯਾਦ ਕਰਿਓ ਤੇ ਮੈਂ ਚਾਈਂ ਚਾਈਂ ਸੱਚਖੰਡ ਛੱਡ ਕੇ ਦੌੜਾ ਚਲਿਆ ਆਊਂਗਾ। ਆਊਗਾ ਨਾ? ਵਿਸ਼ਵਾਸ ਹੈ ਨਾ ਸਾਨੂੰ? ਔਰ ਆ ਕੇ ਕੀ ਕਰੂੰਗਾ? ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਮਸਤਕ ਦੇ ਵਿੱਚ ਚਰਨ ਟਿਕਾਊਂਗਾ। ਕਿਹਨੇ ਕਿਹਾ ਸੀ? ਉਹਨੇ ਕਿਹਾ ਸੀ ਨਾ, ਜਿਹਦੇ ਜਸ ਵਾਸਤੇ ਆਏ ਆ। ਉਹਨੇ ਕਿਹਾ ਸੀ, ਮੈਂ ਚਰਨ ਟਿਕਾਊਂਗਾ ਔਰ ਤੁਹਾਨੂੰ ਫਿਰ ਦਰਸ਼ਨ ਦਊਂਗਾ ਅੰਦਰ, ਪਹਿਲਾਂ ਅੰਦਰ। ਫਿਰ ਉਹੀ ਜਿਹੜਾ ਚਰਨ ਟਿਕਾਊਗਾ, ਕਹਿੰਦਾ ਮੈਂ ਸਨਮੁਖ ਸਾਖਿਆਤ ਤੁਹਾਨੂੰ ਨਜ਼ਰੀ ਆਊਂਗਾ। ਅਸੀਂ ਕਿੱਦਾਂ ਕਹਿ ਦਈਏ ਕਿ ਨਹੀਂ ਮਿਲੂਗਾ? ਮਿਲੂਗਾ, ਹਿੱਕ ਠੋਕ ਕੇ ਕਹਿੰਦੇ ਮਿਲੂਗਾ, ਕਿਉਂਕਿ ਇਹ ਬਣਤਰ ਉਹ ਆਦਿ ਜੁਗਾਦਿ ਬਣਾਉਂਦਾ ਰਹਿੰਦਾ, ਉਹ ਬਾਣੀ ਕਹਿੰਦੀ ਆ, ਇਹ ਕੋਈ ਮਨਮਤ ਦੀ ਗੱਲ ਨਹੀਂ। ਜਗਤ ਜਿਗਿਆਸੂ ਸਕੇ ਕੋਇ ਨਾ ਫੜ, ਖੋਜਿਆਂ ਹੱਥ ਕਿਸੇ ਨਾ ਆਈਆ। ਮਿਹਰਬਾਨ ਮਹਿਬੂਬ ਮਿਹਰ ਆਪੇ ਕਰ। ਜਿਹੜੀ ਗੱਲ ਕਦੋਂ? ਜਦੋਂ ਕਿਰਪਾ ਨਿਰੰਕਾਰ ਆਪ ਕਰ ਦੂਗਾ ਤੇ ਫੇਰ ਕੋਈ ਵਿਚਾਲਾ ਬਣ ਸਕਦਾ, ਕੋਈ ਦਾਅਵੇਦਾਰ ਬਣ ਸਕਦਾ? ਪਹਿਲਾਂ ਵੀ ਨਹੀਂ ਬਣਿਆ ਕੋਈ, ਜਦੋਂ ਉਹ ਆਪ ਮਾਤ ਲੋਕ ਤੇ ਮੌਜੂਦ ਸੀ ਉਦੋਂ ਨਹੀਂ ਬਣਿਆ ਕੋਈ ਸਨਮੁਖ ਸਾਖਿਆਤ, ਤੇ ਗਾਂਹ ਵੀ ਨਹੀਂ ਕਿਸੇ ਨੇ ਬਣਨਾ। ਬਣਨ ਬਣਾਉਣ ਵਾਲਾ ਉਹ ਆਪ ਹੀ ਆ। ਇਸ ਕਰਕੇ ਦਾਅਵੇਦਾਰ ਨਾ ਬਣੀਏ ਉਹਦੇ, ਨਾ ਉਹਦੀ ਗਵਾਹੀ ਦੇਣ ਦੀ ਕੋਸ਼ਿਸ਼ ਕਰੀਏ। ਉਹ ਨਹੀਂ ਕਿਸੇ ਦੀ ਚੱਲਣ ਹੀ ਨਹੀਂ ਦਿੰਦਾ ਕਿਸੇ ਦੀ। ਮਿਹਰਬਾਨ ਮਹਿਬੂਬ ਮਿਹਰ ਆਪੇ ਕਰ, ਕਰਨੀ ਕਰਤਾ ਕਾਰ ਕਮਾਈਆ। ਸੱਚ ਦਵਾਰ ਏਕੰਕਾਰ ਆਪੇ ਖੜ, ਸੱਚ ਦਵਾਰ ਏਕੰਕਾਰ ਆਪੇ ਖੜ, ਦਰ ਘਰ ਸਾਚਾ ਇੱਕ ਵਡਿਆਈਆ। ਉਹ ਕਹਿੰਦਾ ਮੈਂ ਕਰਦਾ। ਇਹ ਪਿਛਲੀ ਗੱਲ ਤੇ ਨਹੀਂ ਕਰਨ ਡਏ, ਇਹ ਮੌਜੂਦਾ ਪ੍ਰੈਜ਼ੈਂਟ ਬਾਣੀ ਹੈ। ਜਦੋਂ ਜਦੋਂ ਆਉਣ ਵਾਲਾ ਸੰਸਾਰ ਪੜ੍ਹੂਗਾ, ਉਹ ਕਹੂਗਾ ਕਿ ਮੇਰਾ ਭਗਵਾਨ ਮੈਨੂੰ ਸਿੱਖਿਆ ਦੇਣ ਡਿਆ ਔਰ ਮੌਜੂਦ ਆ। ਇਸੇ ਤਰ੍ਹਾਂ ਹੀ ਬਾਣੀ ਪੜ੍ਹੀ ਜਾਊਗੀ। ਇਹ ਨਹੀਂ ਗੱਲ ਆਉਣੀ ਕਿ ਉਦੋਂ ਹੁੰਦਾ ਸੀ, ਅੱਜ ਵੀ ਹੁੰਦਾ। ਨਿਰੰਕਾਰ ਕਿਤੇ ਜਾਂਦਾ ਨਹੀਂ। ਮਿਹਰਬਾਨ ਮਹਿਬੂਬ ਮਿਹਰ ਆਪੇ ਕਰ, ਕਰਨੀ ਕਰਤਾ ਕਾਰ ਕਮਾਈਆ। ਸੱਚ ਦਵਾਰ ਏਕੰਕਾਰ ਆਪੇ ਖੜ, ਦਰ ਘਰ ਸਾਚਾ ਇੱਕ ਵਡਿਆਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਰੰਗ ਇੱਕ ਵਿਖਾਈਆ। ਤੇ ਗੱਲ ਫੇਰ ਇੱਕ ਦੀ, ਤੇ ਗੱਲ ਇੱਕ ਦੀ ਪਹਿਲਾਂ ਵੀ ਸੀ, ਇੱਕ ਦੀ ਜਦੋਂ ਮੌਜੂਦ ਸੀਗਾ ਉਦੋਂ ਵੀ ਸੀ। ਹੁਣ ਗਾਂਹ ਸੰਸਾਰ ਚੱਲੂਗਾ, ਰਵੇ ਨਾ ਰਵੇ, ਇੱਕ ਰਹਿਣਾ ਹੀ ਆ। ਕੌਣ ਕੌਣ? ਇੱਕ ਉਹ ਅਗੰਮੜਾ ਸ਼ਬਦ ਤੇ ਇੱਕ ਪੁਰਖ ਅਕਾਲ।
ਇੰਨੀ ਕੁ ਬੇਨਤੀ ਕਬੂਲ ਕਰਨਾ। ਬਚਨ ਬਿਲਾਸ ਕਰਦਿਆਂ ਹੋਇਆਂ, ਪਰਮੇਸ਼ਰ ਦੀ ਬਾਣੀ ਪੜ੍ਹਦਿਆਂ ਹੋਇਆਂ ਕੋਟਨ ਕੋਟ ਗਲਤੀਆਂ ਤਰੁੱਟੀਆਂ ਹੁੰਦੀਆਂ ਨੇ। ਆਪ ਪਰਮੇਸ਼ਰ ਤੋਲੋ, ਖਿਮਾ ਕਰਨਾ। ਨਿਰੰਕਾਰ ਆਪ ਵੀ ਖਿਮਾ ਕਰਨਾ। ਸ਼ਬਦੀ ਜੈਕਾਰੇ ਦਾ ਸਾਥ ਦਿਓ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ।